ਅਸੀਂ 10 5 ਤੋਂ ਤੁਰੇ ਆਉਣੇ ਆ ਨਾ, ਅਸੀਂ ਨਾ 6 ਆਖਿਆ ਨਾ 12 ਆਖਿਆ 13 ਆਖਿਆ, ਠੀਕ ਆ?
2000 ਨਾਲ ਨਾ ਮਹਿੰਗਾ ਹੋਵੇ ਨਾ ਸਸਤਾ ਹੋਵੇ।
ਅਸੀਂ ਆਪ ਹੀ
ਚੱਲ ਦੇ ਦੂਗਾ।
ਮੈਂ ਵੀ ਨਾ 60 ਆਖਿਆ ਨਾ 65 ਆਖਿਆ।
ਮੈਂ 15 ਤੁਰਿਆ, ਅਸੀਂ ਅਖੀਰ।
ਲੋ ਜੀ ਭਰਾਵੋ, ਸੌਦਾ ਹੋਈ ਜਾਂਦਾ ਬਾਈ ਹੌਲੈਂਡ ਦਾ 2015 ਮਾਡਲ ਦਾ, ਤੇ ਤੁਹਾਨੂੰ ਦਿਖਾਉਣੇ ਆਪਾਂ ਉਹ 15 ਮਾਡਲ ਦਾ ਸੌਦਾ ਹੋ ਰਿਹਾ, ਬਾਕੀ ਤੁਹਾਨੂੰ ਦਿਖਾਉਣੇ ਆ।
ਸੌਦਾ ਤਾਂ ਤੁਸੀਂ ਤਾਂ ਕਰੋ ਜੇ ਕੋਈ ਮੈਂ ਨਹੀਂ ਨਹੀਂ ਹੋਣਾ।
8 ਦਾ ਭਰ ਦੇ ਯਾਰ। ਹੋਰ ਆ।
ਐਵੇਂ ਕੱਚੀ ਗੱਲ।
ਉਹ 10 ਦਾ ਭਰਾ ਦੇ ਯਾਰ।
ਜਿੰਨੇ ਦਾ ਤੂੰ ਕਿਹਾ ਉਹਨੇ ਦਾ ਮੈਂ ਬਸ ਚੱਲ ਤੂੰ ਕਹੇ ਤਾਂ, ਤੂੰ ਕਹਿੰਦਾ ਮੈਂ ਤਾਂ ਕਹੇ ਤਾਂ ਮੈਂ
10 ਦਾ ਭਰਾ ਦੇ।
ਹਾਂ, ਜਿਹੜੀ ਮੈਂ ਤਾਂ
ਮੈਂ ਤੈਨੂੰ ਕਹੀ ਗੱਲ ਕਹੀ ਸੀ ਨਾ, ਮੈਂ ਕਿਹਾ ਬਿੰਦਰਾ ਤੂੰ ਸਹੀ ਗੱਲ ਨਹੀਂ ਦੱਸਣੀ ਬਾਈਆਂ।
ਉਹਦਾ ਮੈਨੂੰ ਪਤਾ ਵੀ ਤੂੰ ਕਹਿੰਦਾ 65 ਦਾ ਦੇਊਂਗਾ ਕਹਿੰਦਾ।
ਹਾਂ, ਮੈਂ ਤੈਨੂੰ ਫਿਰ ਉਹੀ ਗੱਲ ਫਿਰ ਅਗਲਾ ਖੜਦਾ।
10 ਲਾਇਆ ਸੀ ਉਹਨਾਂ ਮੈਨੂੰ ਫੋਨ ਤੇ 10 ਦਾ।
10 ਦਾ ਭਰਾ ਦੇ ਯਾਰ।
ਨਹੀਂ ਮੰਨ, ਨਹੀਂ ਮੰਨ।
ਦੇਖ ਲੈ ਯਾਰ।
ਓਏ ਹੋਰ ਆ ਬੰਦੇ, ਉਹ ਨਹੀਂ ਹੈਗੇ।
ਦੱਸ ਦੇ ਕਿੰਨੇ ਦਾ ਕਹਿੰਦਾ ਤੂੰ, ਐਂ ਦੱਸ ਦੇ।
ਮੈਂ ਤਾਂ ਪੌਣੇ ਦੀ ਦੇਊਂਗਾ ਟਰੈਕਟਰ ਮੈਂ ਤੈਨੂੰ
ਕਿੰਨੇ ਦਾ?
ਬਾਈ 30 ਦਾ ਬਾਈ, ਪਤਾ ਕੀ ਆ ਗੱਲ, ਸੱਚੀ ਗੱਲ ਹੀ ਉਹਨਾਂ ਨੂੰ ਦੱਸੀ ਅਸੀਂ।
ਪਤਾ ਬਾਈ ਯਾਰ, ਮੈਂ ਤੁਹਾਨੂੰ ਕੋਈ 5 ਨਹੀਂ ਘੱਟ ਕਿਹਾ, ਕੋਈ 10 ਨਹੀਂ।
ਹਾਂ, ਇਹ ਕਹਿੰਦਾ ਵੀ
75000 ਰੁਪਇਆ ਰੇਟ ਸੀ ਮੇਰਾ, 75000 ਰੁਪਇਆ ਰੇਟ ਸੀ ਬਾਈ। ਦੇਖੋ, ਮੈਂ ਤੁਹਾਨੂੰ ਕੋਈ 70 ਨਹੀਂ ਕਿਹਾ, ਕੋਈ 65 ਨਹੀਂ ਕਿਹਾ।
ਇਹ ਕਹਿੰਦਾ ਬਾਈ ਇੰਨਾ।
ਹਾਂ, ਮੈਂ ਵੀ ਆਪਾਂ ਜਿੰਨੇ ਦਾ ਦੇਣਾ ਜਿੰਨੇ ਦਾ ਮੈਂ ਉਹਨੇ ਦੀ ਕਿਹਾ।
ਆਪਾਂ ਕਿਹੜਾ ਧੱਕਾ ਕਰਦੇ ਆ। ਨਹੀਂ ਬਾਈ, ਜਿਹੜੀ ਚੀਜ਼ ਆਪਾਂ
ਇਹਦੇ ਵਿੱਚ ਬਾਈ ਪਤਾ ਐ ਹੁੰਦਾ, ਤੁਸੀਂ ਉਹਨੂੰ ਵੀ ਐ
ਇਹ ਲਾ ਇਹਦੇ ਗੁੱਸਾ ਨਹੀਂ ਹੁੰਦਾ ਜੇ ਆਪਾਂ ਕਿੰਨੇ ਲਾ ਸਕਦੇ ਆ।
ਬਾਈ ਆਪਾਂ ਲਾ ਕੇ ਜਿਹੜੇ ਪੈਸੇ।
ਲੋ ਜੀ ਭਰਾਵੋ, ਸੌਦਾ ਚੱਲੀ ਜਾਂਦਾ। ਬਾਈ ਨੇ ਗੱਲ ਦੱਸਤੀ ਸਹੀ, 75,000 ਰੇਟ ਭਰਿਆ ਜੀ। ਬਾਈ ਕਹਿੰਦਾ 4 ਲੱਖ ਤੇ 30,000 ਦਾ ਬਾਈ ਟਰੈਕਟਰ ਦੇਊਂਗਾ, ਆਥਣ ਦਾ ਟਾਈਮ ਹੋਇਆ ਪਿਆ। ਫਿਰ ਬਾਈ ਜੇ ਵਪਾਰੀ ਬੰਦਾ ਸਹੀ ਗੱਲ ਦੱਸਦਾ, ਸੌਦਾ ਫੇਰ ਵੀ ਨਹੀਂ ਹੁੰਦਾ ਹੁੰਦਾ। ਬਾਕੀ ਦੇਖਦੇ ਆ ਬਾਈ ਕੀ ਬਣਦਾ।
ਆ ਲੈ ਪੂਰੇ 12 ਦਾ ਭਰ ਦੇ, ਭਰ ਦੇ। ਹੋਰ ਫਿਰ ਹੁਣ ਤਾਂ ਹੱਥ ਦਾ ਵੇਲਾ ਹੈ। ਹੋਰ ਕਿੰਨਾ ਕਹਿਣਾ ਤੂੰ?
ਮੈਂ ਉਹਨੇ ਦੀ ਦੇਊਂਗਾ, ਐਂ ਕੀ ਫਾਇਦਾ।
ਦੇਣਾ ਦੇ ਦੀ ਪੂਰੇ 14 ਦਾ ਰੇਟ, ਹਾਂ ਜਾਂ ਨਾ?
ਨਹੀਂ ਬਾਈ 15 ਨਹੀਂ।
ਬਹਿ ਜਾ, ਬਹਿ ਜਾ। ਉਹ ਲਿਖ ਦੇ। ਹਾਂ।
ਬੁੱਢਿਆ ਤੂੰ ਤਾਂ ਜਾਂਦੇ ਆ ਬਾਈ 15,000 ਦਾ ਰੇਟ ਭਰਾਉਣਾ।
ਨਹੀਂ ਮਾਰਾ।
ਆ ਲੈ ਜੇ ਭਰਾ ਨੇ ਕਹਿੰਦਾ ਭਰਾ ਜਾ ਹੋ ਗਿਆ 15 ਦਾ।
ਨਹੀਂ।
ਦੇਖ ਲਾ ਰਾਏ
ਫਿਰ ਉਹੀ ਗੱਲ ਆ। ਫਿਰ ਮੈਂ 65,000 ਦਾ ਕਹਿ ਲੂੰਗਾ।
ਜੇ 65 ਦਾ ਕਹਿੰਦਾ ਸੀ, ਫੇਰ ਵੀ ਉੱਥੇ ਹੀ ਕਰਨਾ ਸੀ ਜੇ।
ਹਾਂ, ਫਿਰ ਉਹਦਾ ਕੀ ਫਾਇਦਾ ਇਹ ਗੱਲਾਂ ਦਾ?
65 ਕਹੀ ਚੱਲ।
ਉਹ ਤੂੰ ਤਾਂ ਲਿਆ ਕੇ ਵੀ ਐਨਓਸੀ ਦੇਣੀ ਆ ਕੱਲੀ।
ਉਹਨਾਂ ਨੇ ਕਦਰ ਨਹੀਂ ਕਰੀ।
ਅਗਲਾ ਸਹੀ ਗੱਲ ਦੀ ਕਦਰ ਨਹੀਂ ਕਰਦਾ।
ਅਸੀਂ ਤਾਂ ਬਾਈ ਲਾਈ ਜਾਂਦਾ, ਅਸੀਂ ਤਾਂ ਕੁਝ ਕਿਹਾ ਹੀ ਨਹੀਂ ਗਾ।
ਨਾ ਕਿਹਾ ਆ ਲੈ ਯਾਰ, ਮੇਰੀ ਗੱਲ ਸੁਣ ਬਾਈ, ਬੂਟਾ ਜ਼ਿਆਦਾ ਬਾਈ ਲੈ ਜਾਣਗੇ ਬਾਈ ਮਨ ਉਹਨਾਂ ਦਾ ਵੀ ਆਪਾਂ ਕਰ, ਜੇ ਉਹਨਾਂ ਨੇ ਨਾ ਲੈਣਾ ਤਾਂ ਵੀ ਸਾਈ ਫੜ ਕੇ ਲੈਣੇ ਤਾਂ ਕੋਈ ਨਹੀਂ ਮੇਰੇ ਕੋਲ। ਆ ਲੈ ਪੂਰੇ 16 ਦਾ।
ਉਹ ਨਹੀਂ ਮਾਰਾ।
ਭਰ ਦੇ, ਭਰ ਦੇ ਬੂਟਾ, ਮੰਨ ਜਾ।
ਫੇਰ ਉਹੀ ਗੱਲਾਂ ਬਿੰਦਰਾ ਯਾਰ।
ਕਿੰਨੇ ਦਾ ਕਹੀ ਬੈਠੇ ਉਹਨਾਂ ਨੂੰ ਬਾਈ? 30 ਦਾ ਕਹੀ ਬੈਠੇ।
ਯਾਰ ਮੈਂ ਇਹਨੂੰ ਦਿਲ ਦੀ ਗੱਲ
ਮੈਂ ਕਿਹਾ 30 ਦਾ, ਇਹਨੇ ਮੈਨੂੰ 40 ਕਹਿੰਦਾ, ਮੈਂ ਅਗਲੇ 30 ਦਾ ਕਹਿੰਦਾ।
ਦੇ ਦੇ ਯਾਰ, ਹੁਣ ਕੀ ਗੱਲ ਆ ਯਾਰ?
ਜੇ ਕੋਈ ਮਾੜਾ ਮਾੜਾ 30 ਕਰਦਾ ਮਾੜਾ ਮਾੜਾ, ਫਿਰ ਤਾਂ ਸੌਦਾ ਹੁੰਦਾ ਯਾਰ।
ਉਹ ਯਾਰ ਮੈਂ ਕੀ ਕਰਾਂ, ਮੈਂ ਪਹਿਲੀ ਸਹੀ ਗੱਲ ਦੱਸਤੀ ਯਾਰ, ਉਹਦਾ ਕੀ ਫਾਇਦਾ ਫਿਰ? 60 ਚੋਂ ਕਿੰਨੇ ਮਰਜ਼ੀ ਕਰਾ ਲਾ।
ਹਾਂ।
65 ਚੋਂ ਕਿੰਨੇ ਮਰਜ਼ੀ ਕਰਾ ਲਾ ਲੈ।
ਗੱਲ ਸੁਣ ਯਾਰ ਆਪਣੀ।
65,000 ਚੋਂ ਕਿੰਨੇ ਮਰਜ਼ੀ ਕਰਾ ਲਾ।
ਉਹਦਾ ਸਾਨੂੰ ਵੀ ਪਤਾ ਫਿਰ 65 ਦਾ, ਜੇ ਆਪਾਂ ਵੀ ਸੱਚੀ ਗੱਲ ਦੱਸੀ ਅਗਲੇ
ਸੌਦਾ ਦੇਣਾ।
ਜਿਵੇਂ 65 ਤੇ ਹੀ ਚਾਰ ਲਾਦਾ ਆ ਬਾਈ ਬੈਠਾ ਮੂੰਹ ਤੇ ਹਨਾ ਚੱਲ।
ਬਾਈ ਆ ਬਾਈ ਫੇਰ ਹੀ ਖੜੇ ਆ ਜੇ ਇਹਨਾਂ ਨੂੰ ਕੋਈ ਮਾੜਾ।
ਨਹੀਂ ਬਾਈ, ਆਪਾਂ ਸੌਦੇਬਾਜ਼ੀ ਵਾਲੀ ਗੱਲ ਕਰੀਏ।
ਨਹੀਂ, ਅਸੀਂ ਬੋਲੇ, ਉਹ ਖੜੇ ਕਹਿੰਦਾ ਬਾਈ ਦਾ ਰੰਗ ਰਾਜੀ ਕਰ ਲੈ।
ਨਹੀਂ, ਆਪਾਂ ਬਈ ਆਪਾਂ ਸੌਦੇਬਾਜ਼ੀ ਵਾਲੀ ਕਰੀ ਨਹੀਂ ਬਾਈ ਗੱਲ ਯਾਰ।
ਚੀਜ਼ ਤੇ ਸਾਨੂੰ ਕੋਈ ਨਹੀਂ ਆਉਣਾ। ਮੈਂ ਉਹੀ ਕਹਿਣਾ, ਅਸੀਂ
ਹਾਂ, ਜੇ ਤਾਂ ਕਰੀ ਤੂੰ ਮੈਨੂੰ ਐਂ ਦੱਸ।
ਆਪਾਂ ਵੀ
ਬਿੰਦਰਾ ਗੱਲਾਂ ਰਹਿਣ ਦੇ ਯਾਰ ਬਾਈ ਯਾਰ।
ਆ ਫੜੀ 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 ਆ ਫੜੀ ਫੜ ਲੈ, ਉਹਦੇ ਤੋਂ ਫੜਾ ਦੀ ਸਾਨੂੰ ਆਪਣਾ ਪੂਰੇ 20 ਦਾ ਭਰਾ ਦੇ।
ਬਸ ਨਹੀਂ ਨਹੀਂ
ਸਾਈ
ਨਹੀਂ, ਨਹੀਂ, ਨਹੀਂ ਬਾਈ,
ਨਾ ਸਾਈ ਭਰਾ ਜਾਂ ਬਾਈਆਂ
ਨਹੀਂ ਨਹੀਂ ਬਾਈ,
ਬਾਈਆਂ ਦਾ ਬਾਈਆਂ ਦਾ ਵੀ ਕਰੀ ਆ ਛੋਟ ਤੁਸੀਂ ਕਰੀ ਮੇਰੀ ਗੱਲ ਭਰ ਦੇ ਵੀਰ।
ਆ ਨਹੀਂ ਮੈਂ
ਅਸੀਂ ਖੁਦ ਨਹੀਂ ਭਰਨਾ।
ਖੜ ਜਾ ਯਾਰ, ਖੜ ਜਾ। 2000 ਨਾ ਮਹਿੰਗਾ ਹੋਵੇ।
ਬਾਈ, ਮੇਰੀ ਗੱਲ, ਅਸੀਂ 10 5 ਤੋਂ ਤੁਰੇ ਆਉਣੇ ਆ ਨਾ, ਅਸੀਂ ਨਾ 6 ਆਖਿਆ ਨਾ 12 ਆਖਿਆ, 13 ਆਖਿਆ, ਠੀਕ ਆ?
2000 ਨਾਲ ਨਾ ਮਹਿੰਗਾ ਹੋਵੇ ਨਾ ਸਸਤਾ ਹੋਵੇ।
ਅਸੀਂ ਆਪ ਹੀ
ਚੱਲ ਦੇ ਦੂਗਾ।
ਮੈਂ ਵੀ ਨਾ 7 ਆਖਿਆ ਨਾ 65 ਆਖਿਆ।
ਮੈਂ 15 ਉਤਰਿਆ, ਅਸੀਂ ਅਖੀਰ ਆ ਕੇ ਕਰਦੀ ਆ, ਖੁਸ਼ੀ ਦੇ ਦੀ ਆ, 20 ਤਾਂ ਸਾਡੇ ਵੀ ਨਹੀਂ ਪਾਉਂਦੀ।
ਕੋਈ ਗੱਲ ਨਹੀਂ ਯਾਰ, ਕੋਈ 2000 ਨਹੀਂ ਮਹਿੰਗਾ ਹੁੰਦਾ।
ਓਏ ਬਾਈ ਜਾ ਲਿਖਿਆ।
ਮੈਂ ਤਾਂ ਪੁੱਛਿਆ ਵੀ ਨਹੀਂ ਇਹਨਾਂ ਨੂੰ।
ਪੁੱਛਿਆ ਨਹੀਂ।
ਹੋ ਜਾ, ਮੈਂ ਪੁੱਛਿਆ ਵੀ ਨੀ ਭਰਾ ਯਾਰ।
ਯਾਰ ਮੇਰੀ ਗੱਲ ਸੁਣ, ਸਾਡੀ ਵੀ ਕਦਰ।
ਬਾਈ ਬਾਈ ਯਾਰ, ਕੁਰਸੀ ਲੈ ਲੈ ਬਾਈ।
ਮੈਂ ਕਰਕੇ ਮੈਂ
ਲੈ ਯਾਰ, ਇੰਨਾ ਸਾਡੀ ਮੰਨ ਲੈ, ਇੰਨੀ ਸਾਡੀ ਮੰਨ ਲੈ।
ਸਹੀ ਗੱਲ ਨਹੀਂ।
ਆ ਆ ਆ ਆ ਆ।
ਬਾਈ ਬਾਈ
ਬਾਈ
ਲੱਖ ਰੁਪਏ ਦਾ ਸਮਾਨ ਹੈ ਟਰੈਕਟਰ ਨਵੇਂ ਟਾਇਰ ਹੈ।
ਨਹੀਂ
ਉਹਦਾ ਹੈਗਾ ਹੀ ਹੈਗਾ।
ਨਵੇਂ
ਆਇਆ ਬਾਈ, 20 ਦਾ ਭਰਾਂਗੇ ਯਾਰ।
ਨਵੇਂ ਟਾਇਰ।
ਬਹਿ ਜਾ, ਚੀਜ਼ ਫਿੱਟ ਆ ਹੋਵੇ ਤਾਂ ਯਾਰ 2000 ਪਿੱਛੇ ਤਾਂ ਦੇਖੋ।
ਕਿੰਨੇ ਦਾ ਰਹਿ ਗਿਆ ਮਗਰ ਟਰੈਕਟਰ?
ਕਿੰਨੇ ਦੀ ਰਹਿ ਗਿਆ ਉਹਦਾ?
ਯਾਰ ਖੁਸ਼ ਹੋ ਕੇ ਟਰੈਕਟਰ ਦੇ ਬੰਦੇ ਬਹੁਤ
ਜਮਾ ਖੁਸ਼ ਹੋ ਕੇ, ਜਮਾ ਖੁਸ਼ ਹੋ ਕੇ ਬਾਗੋ ਬਾਗ।
20 ਦਾ ਖਾਉਂਦੇ ਯਾਰ।
ਨਹੀਂ ਮੈਂ ਜਮਾ ਬਾਗੋ ਆ ਦੋ ਦੇ, ਤੂੰ 30 ਦਾ ਲਿਖਾ ਦੇ।
ਨਾ, 20 ਦਾ ਰਹਿਣ ਦੇ ਯਾਰ ਬਾਈ, 20 ਦਾ ਖਾਵਾਂਗੇ ਯਾਰ, 20 ਦੇ ਲੈਣੇ।
ਨਹੀਂ, ਰਹਿਣ ਦੇ।
ਕੋਈ ਨਹੀਂ, ਸਾਈ ਮੇਰੇ ਕੋਲ ਹੀ ਆ ਬਈ, ਨਾ ਇਹਨੂੰ ਦਿੱਤੀ ਨਾ।
ਇੰਨੇ ਰੜ ਰੜ ਕਰਕੇ ਸੌਦਾ ਨਹੀਂ ਕੀਤਾ।
ਯਾਰ ਖੁਸ਼ ਹੋ ਕੇ ਦੇਖੋ ਬੰਦਾ, ਇਹੀ ਗੱਲ ਹੀ ਨਹੀਂ।
ਕੋਈ ਨਹੀਂ ਬਾਈ, 500 ਨਾਲ ਕਿਹੜਾ ਤੁਹਾਨੂੰ ਟਰੈਕਟਰ ਦੇ ਦੂ ਬਾਈ ਕੋਈ?
ਯਾਰ ਬਾਈ,
500 ਦੀ ਗੱਲ ਨਹੀਂ।
ਮੇਰੀ ਗੱਲ ਸੁਣ, ਜੇ ਤੈਨੂੰ 40 ਜਾਂ 45 ਕਿਹਾ ਹੁੰਦਾ ਫਿਰ ਵੀ ਗੱਲ ਉਹੀ ਹੈ। ਆਪਾਂ ਉਹ ਗੱਲ ਕਹੀ ਨਹੀਂ ਵੀ ਯਾਰ ਭੰਨਾ ਨਾ ਭੱਜਣ ਦਈਏ ਵੀ ਬੰਦੇ ਵੀ ਯਾਰ ਆਲਾ ਕੱਲ ਉੱਥੇ ਇੱਕ ਰੇਟ ਦੇਖ ਲਈ ਵੀ ਯਾਰ ਹਾਂ ਬੰਦਾ ਸਹੀ ਗੱਲ ਦੱਸੀ।
ਬਾਈ ਆ ਜਾ।
ਲੋ ਵੀ ਭਰਾਵੋ, ਲੱਗਦਾ ਵੀ ਸੌਦਾ ਸਿਰੇ ਚੜ ਜੂਗਾ। ਬਾਕੀ ਦਿਖਾਉਣੇ ਆ ਤੁਹਾਨੂੰ।
ਬਾਈਆਂ ਜਮੀ ਕਦਰ ਨਹੀਂ।
ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ।
ਆ ਜਾਓ ਬਾਈ, ਉਰੇ ਆ ਜਾਓ। ਕਿੰਨੇ ਦਾ?
ਨੇੜੇ ਕਰ ਕੁਰਸੀ ਉਹਦੇ ਯਾਰ, ਇੱਥੇ ਬੈਠ।
ਓਏ ਹੋਰ ਯਾਰ ਕੀ ਹੈ ਕਿੱਥੇ?
ਲੋ ਵੀ ਭਰਾਵੋ, ਸੌਦਾ ਹੋ ਗਿਆ ਬਾਈ ਟਰੈਕਟਰ ਦਾ, ਹੌਲੈਂਡ ਦਾ 2000 ਤੇ 15 ਮਾਡਲ ਦਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਸਾਰਾ ਗੱਲਬਾਤ। ਆਹ ਟਰੈਕਟਰ ਦਾ ਸੌਦਾ ਹੋਇਆ ਬਾਈ 2015 ਮਾਡਲ। ਆਹ ਟਰੈਕਟਰ ਦਾ ਸੌਦਾ ਹੋਇਆ ਬਾਈ 2015 ਮਾਡਲ ਦਾ, ਹਰਿਆਣਾ ਨੰਬਰ ਦੀ। ਚਾਰੇ ਟਾਇਰ ਬਿਲਕੁਲ ਨਵੇਂ ਸੀ ਬਾਈ, ਮੂਹਰਲੇ ਰੇਡੀਅਲ ਪਾਏ ਹੋਏ ਸੀ, ਫੁੱਲ ਟਰੈਕਟਰ ਦੇ ਸਮਾਨ ਲੱਗਿਆ, ਫੁੱਲ ਟੌਪ ਮਾਡਲ ਸੀ, 3 ਸਪੀਡ ਦੇ ਵਿੱਚ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਸੀ, 4.25 ਦਾ ਟਰੈਕਟਰ ਦਾ ਸੌਦਾ ਹੋ ਗਿਆ। ਫੁੱਲ ਚੰਗਾ ਟਰੈਕਟਰ ਸੀ। ਬਾਕੀ ਕਮੈਂਟਾਂ ਦੇ ਵਿੱਚ ਬਾਈ ਜਰੂਰ ਦੱਸਿਓ ਕਿਵੇਂ ਲੱਗਿਆ ਸੌਦਾ ਤੁਹਾਨੂੰ, ਤੇ ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਜਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ YouTube ਤੇ।